ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਛਾ ਕਰੀਏ ਲਾਈਨਾਂ ਜਦੋਂ ਸੱਚ ਹੁੰਦੀਆਂ ਨਾ ਤਾਂ ਪਤਾ ਲੱਗਦਾ ਆ ਵੀਡੀਓ ਨਾਲ ਨਾਲ ਚੱਲੀ ਜਾਂਦੀ ਹੈ ਬਜ਼ੁਰਗ ਜਿਹੜਾ ਤੁਹਾਨੂੰ ਲੱਗਦਾ ਹੋਊਗਾ ਕਿ ਇਹ ਬੈਠਾ ਕਿਸ ਹਾਲਤ ਦੇ ਵਿੱਚ ਹੈ ਬਾਈ ਪਾਨ ਵੇਚਦਾ ਹੈ ਤੇ ਜਿਹੜੀਆਂ ਇਹਦੀਆਂ ਗੱਲਾਂ ਨੇ ਨਾ ਸੁਣ ਕੇ ਬੜਾ ਹੈਰਾਨ ਹੋਵੋਗੇ ਕਿ ਅਸਰਦਾਰ ਗੱਲਾਂ ਨੇ ਕਿ ਯਾਰ ਕਹਿੰਦੇ ਵੀ ਅਮੀਰ ਦੁਕਾਨਦਾਰ ਦੇ ਅਮੀਰ ਗਾਹਕ ਹੁੰਦੇ ਨੇ ਇਹ ਕਹਿੰਦਾ ਵੀ ਅਸੀਂ ਗਰੀਬ ਦੁਕਾਨਦਾਰਾਂ ਤਾਂ ਸਾਡੇ ਗਾਹਕ ਵੀ ਗਰੀਬ ਨੇ ਕਹਿੰਦਾ ਪੁਲ ਦੇ ਉੱਪਰ 5 ਰੁਪਏ ਦਾ ਪਾਨ ਵੇਚਦਾ ਹੈ ਤੇ 5 ਰੁਪਏ ਦਾ ਪਾਨ ਵੇਚ ਕੇ 25 ਸਾਲਾਂ ਤੋਂ ਇਹ ਪਾਨ ਵੇਚ ਰਿਹਾ ਤੇ ਕਹਿੰਦਾ ਵੀ ਸਾਰੇ ਪਰਿਵਾਰ ਦਾ ਗੁਜ਼ਾਰਾ ਕੀਤਾ ਬੱਚਿਆਂ ਨੂੰ ਪੜਾਇਆ ਲਿਖਾਇਆ 5 ਰੁਪਏ ਦੇ ਪਾਨ ਦੇ ਵਿੱਚ ਦੇਖੋ ਤੁਸੀਂ ਮਹੀਨੇ ਦੀ ਤਨਖਾਹ ਤੁਸੀਂ ਸੋਚ ਲਓ ਵੀ ਇਹਦੀ ਕਿੰਨੀ ਬਣਦੀ ਹੋਣੀ ਦਿਹਾੜੀ ਕਿੰਨੀ ਬਣਦੀ ਹੋਣੀ ਤੇ ਆਹ ਵੀਡੀਓ ਦੇਖ ਕੇ ਨਾ ਯਾਰ ਰੂਹ ਖੁਸ਼ ਹੋ ਗਈ ਵੀ ਯਾਰ ਛੋਟਾ ਵੱਡਾ ਕੰਮ ਨਹੀਂ ਹੁੰਦਾ ਮਿਹਨਤ ਕਰਨ ਵਾਲੇ ਚਾਹੀਦੇ ਹੁੰਦੇ ਆ ਇਹ ਬਾਬੇ ਦਾ ਹੌਸਲਾ ਦੇਖ ਲਓ 25 ਸਾਲਾਂ ਤੋਂ ਇੱਕੋ ਹੀ ਕੰਮ ਕਰ ਰਿਹਾ ਕੁਝ ਲੋਕ ਨਾ ਕੰਮ ਕਰਦੇ ਆ ਛੱਡ ਦਿੰਦੇ ਆ ਪਰ ਜਦੋਂ ਕੰਟੀਨਿਊਟੀ ਹੁੰਦੀ ਹੈ ਤਾਂ ਪਤਾ ਲੱਗਦਾ ਵੀ ਕਮਾਈ ਕੀ ਆ ਤਾਂ ਇਹ ਵੀਡੀਓ ਸੁਣਦੇ ਆ

तो साल आते, हो गया। आते हैं? खाते हैं से के? आ, आ, वाले आते हैं जो करते अच्छा? रुक के आप से हैं। आपसे ड्यूटी ड्यूटी वाले जो करते होगा? बहुत बढ़िया आइए कितने रुपए का एक पान पाँच रुपए का पाँच रुपए का बस पाँच रुपए का तो भाव जी कहीं नहीं मिल रहा है

नाम क्या हुआ आपका इंद्रमणि पांडे क्या नाम इंद्रमणि पांडे इंद्रमणि पांडे जी आई एम पांडे आई एम पांडे तो पांडे जी कह सकते हैं आपसे हाँ, हाँ, तो बाकी सब लोग कैसे जानते हैं आपको पांडे जी जी पान वाले पंडित जी पान पंडित जी के पान से मशहूर हैं मशहूर कहेंगे ये आप हाथ भी बता रहे हैं हाथ दिखाइए हाँ ये पहचान है ये पहचान है कि मशहूर है बाबा पूरा सोशल मीडिया पे वायरल है वीडियो ये और कोई काम मेरे पास का नहीं है और कोई काम नहीं किए आप यही किए शुरू में बस यही काम किया तो पांच तो देके पांच में क्या बच जाता है बच्चों को पढ़ाया हूं लिखाया हूं भाई खाया हूं परिवार बाबा कहता है और कोई काम नहीं कीता कहता है ऐसे काम दे नाल ही सारे जवाक पढ़ाते ਕੁੜੀਆਂ ਦੇ ਵਿਆਹ ਕਰਤੇ ਤੇ ਅੱਜ ਘਰ ਜਿਹੜਾ ਸਹੀ ਚੱਲ ਰਿਹਾ ਯਾਰ ਕੰਮ ਛੋਟਾ ਵੱਡਾ ਨਹੀਂ ਹੁੰਦਾ ਸਿਰਫ ਜज्ਬਾ ਹੌਸਲਾ ਚਾਹੀਦਾ ਹੈ ਕੰਮ ਕਰਨ ਵਾਲਾ ਤਾਂ ਮਿਹਨਤ ਕਰਿਆ ਕਰੋ ਯਾਰ ਕੰਮ ਨੂੰ ਛੋਟਾ ਵੱਡਾ ਨਾ ਸਮਝਿਆ ਕਰੋ ਜਿਹੜੇ ਬੰਦੇ ਮਿਹਨਤ ਕਰਦੇ ਹੈ ਹੌਸਲੇ ਜज्ਬੇ ਨਾਲ ਕੰਮ ਕਰਦੇ ਹੈ ਨਾ ਹਰੇਕ ਮੈਦਾਨ ਫਤਿਹ ਕਰ ਲੈਂਦੇ ਆ ਉਹ ਤੇ ਤੁਸੀਂ ਵੀ ਆ ਵੀਡੀਓ ਦੇਖੀ ਆ ਤੇ ਤੁਸੀਂ ਕੀ ਸਿੱਖਿਆ ਯਾਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਜਿਹੜੇ ਹੌਸਲਿਆਂ ਨਾਲ ਖੇਡਦੇ ਨੇ ਇਸ ਜੰਗ ਨੂੰ ਤੇ ਉਹ ਮੈਦਾਨ ਫਤਿਹ ਕਰਦੇ ਨੇ ਮਿਲਦੇ ਆ ਇੱਕ ਨਵੀਂ ਵੀਡੀ